Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਅਸੀਂ ਤੁਹਾਡੀ ਸੇਵਾ ਦੇ ਵਿੱਚ ਲੈ ਕੇ ਹਾਜ਼ਰ ਹੋਏ ਹਾਂ, ਤੁਹਾਡੇ ਘਰ ਦੇ ਵਿੱਚ ਕੋਈ ਕਿਸੇ ਨੇ ਜਾਦੂ ਟੂਣਾ, ਕੋਈ ਕਾਲਾ ਇਲਮ, ਕਿਸੇ ਵੀ ਪ੍ਰਕਾਰ ਦੀ ਕੋਈ ਨੈਗੇਟਿਵ ਐਨਰਜੀ ਭੇਜੀ ਹੋਵੇ ਤਾਂ ਤੁਸੀਂ ਇਸ ਕਾਲੀ ਦੇ ਯੰਤਰ ਦੇ ਨਾਲ ਇਸ ਚੀਜ਼ ਨੂੰ ਸਫਾਇਆ ਕਰ ਸਕਦੇ ਹੋ। ਮਾਤਾ ਕਾਲੀ ਦਾ ਯੰਤਰ ਤੁਹਾਨੂੰ ਦੇਣ ਜਾ ਰਹੇ ਹਾਂ, ਤਾਂ ਦੋਸਤੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਦੇਖਣਾ। ਪਹਿਲਾਂ ਜਿਹੜੇ ਸਾਡੇ ਚੈਨਲ ਤੇ ਨਵੇਂ ਆਏ ਨੇ ਉਹਨਾਂ ਨੂੰ ਸਾਡੀ ਗੁਜ਼ਾਰਿਸ਼ ਹੈ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ ਤਾਂ ਕਿ ਆਉਣ ਵਾਲੀਆਂ ਵੀਡੀਓ ਫਿਰ ਮਿਲਦੀਆਂ ਰਹਿਣਗੀਆਂ। ਸੋ ਦੋਸਤੋ, ਹੁਣ ਗੱਲ ਕਰਦੇ ਹਾਂ ਮਾਤਾ ਕਾਲੀ ਦੇ ਇਸ ਯੰਤਰ ਬਾਰੇ, ਜਿਹੜਾ ਕਿ ਘਰ ਦੇ ਵਿੱਚੋਂ ਜਾਦੂ ਟੂਣੇ ਨੂੰ ਸਮਾਪਤ ਕਰ ਦਿੰਦਾ ਹੈ, ਜਾਦੂ ਟੂਣਾ ਖਤਮ ਕਰ ਦਿੰਦਾ ਹੈ। ਸੋ ਦੋਸਤੋ, ਇਸ ਯੰਤਰ ਦੇ ਨਾਲ ਵੱਡੇ ਵੱਡੇ ਇਲਮ ਨੂੰ ਤੋੜ ਕੀਤਾ ਜਾ ਸਕਦਾ ਹੈ। ਕਿਸੇ ਨੇ ਵੀ ਕਾਲਾ ਇਲਮ ਤੁਹਾਡੇ ਉੱਤੇ ਭੇਜਿਆ ਹੋਵੇ, ਕਾਲਾ ਇਲਮ ਕੋਈ ਹੋਵੇ, ਕਿਸੇ ਤਰ੍ਹਾਂ ਦਾ ਇਲਮ, ਮਹਾਕਾਲੀ ਇੱਕ ਐਸੀ ਬ੍ਰਹਮਾਂਡ ਦੀ ਸ਼ਕਤੀ ਹੈ ਜਿਹੜਾ ਕਿ ਹਰ ਇੱਕ ਇਲਮ ਤੋੜ ਸਕਦੀ ਹੈ। ਮਾਤਾ ਕਾਲੀ ਨੂੰ ਵਰਦਾਨ ਪ੍ਰਾਪਤੀ ਸੀ, ਜਿਹੜੇ ਵੀ ਚਾਹੋ ਉਹ ਇਲਮ ਤੋੜ ਸਕਦੀ। ਮਾਂ ਦਾ ਅਵਤਾਰ ਹੀ ਇਲਮ ਤੋੜਨ ਵਾਸਤੇ ਹੋਇਆ ਸੀ, ਦੁਸ਼ਟਾਂ ਦਾ ਨਾਸ਼ ਕਰਨ ਵਾਸਤੇ ਹੋਇਆ ਸੀ, ਜਿਹੜਾ ਕਿ ਕਿਸੇ ਨੂੰ ਵੀ ਤੰਗ ਪਰੇਸ਼ਾਨ ਕਰਦੇ ਆ, ਲੋਕਾਂ ਨੂੰ ਕਰਦੇ ਆ, ਚਾਹੇ ਦੁਨੀਆ ਦੇ ਉੱਤੇ ਸ੍ਰਿਸ਼ਟੀ ਦੇ ਵਿੱਚ ਜਿਹੜੇ ਵੀ ਕਿਸੇ ਦਾ ਨੁਕਸਾਨ ਕਰਦੇ ਆ, ਉਹਨਾਂ ਵਾਸਤੇ ਮਾਂ ਕਾਲੀ ਦਾ ਜਨਮ ਹੋਇਆ ਸੀ ਕਿ ਜਿਹੜਾ ਵਿਧੀ ਦੇ ਵਿਧਾਨ ਨੂੰ ਬਦਲਣ ਦੀ ਕੋਸ਼ਿਸ਼ ਕਰਦਾ ਉਹਦਾ ਮਹਾਕਾਲੀ ਹੀ ਨਾਸ਼ ਕਰਦੀ ਹੈ। ਸੋ ਦੋਸਤੋ, ਅੱਜ ਦੇ ਟਾਈਮ ਦੇ ਵਿੱਚ ਲੋਕ ਮਹਾਕਾਲੀ ਨੂੰ ਪ੍ਰਸੰਨ ਕਰਕੇ ਮਹਾਕਾਲੀ ਮਹਾਕਾਲੀ ਦੀਆਂ ਜੋਗਨੀਆਂ ਭੇਜ ਕੇ ਹੀ ਕੰਮ ਪੁੱਠੇ ਕਰਾਈ ਜਾਂਦੇ ਆ। ਅੱਜ ਦੇ ਟਾਈਮ 'ਚ ਬਹੁਤ ਜ਼ਿਆਦਾ ਇਹ ਜਿਹੜਾ ਵੱਧ ਚੁੱਕਾ ਹੈ ਕੰਮ, ਕਿਉਂ ਕਰਕੇ ਹੁਣ ਤੁਸੀਂ ਦੀਵਾਲੀ ਨਿਕਲ ਕੇ ਗਈ ਸੀ ਔਰ ਦੀਵਾਲੀ ਦੇ ਵਿੱਚ ਤਾਂ ਇੰਨਾ ਕੁ ਕੰਮ ਵਧਿਆ ਹੋਇਆ ਸੀ ਇਸ ਵਾਰ ਕਿ ਜਿਹਦੀਆਂ ਹੱਦਾਂ ਪਾਰ ਹੋਈਆਂ। ਪਿਛਲੇ ਵੀਹਾਂ ਸਾਲਾਂ ਤੋਂ ਪਹਿਲੀ ਵਾਰ ਇਹ ਜਿਹੜੇ ਕੇਸ ਇੰਨੇ ਵਧੇ ਆ ਕਿ ਹੋਰ ਵਧਣ ਦੇ ਆ। ਜਿਸ ਤਰ੍ਹਾਂ ਜਿਸ ਤਰ੍ਹਾਂ ਕਲਯੁੱਗ ਪੈਰ ਪਸਾਰਦਾ ਜਾ ਰਿਹਾ, ਉਸੇ ਤਰ੍ਹਾਂ ਜਿਹੜਾ ਇਲਮ ਹੈ, ਜਾਦੂ ਟੂਣਾ ਆ, ਵੱਧਦਾ ਜਾ ਰਿਹਾ। ਸੋ ਦੋਸਤੋ, ਇਹਨਾਂ ਨੂੰ ਆਪਾਂ ਖਤਮ ਕਰਨ ਵਾਸਤੇ ਹੀ ਤੁਹਾਨੂੰ ਅੱਜ ਇੱਕ ਯੰਤਰ ਮਹਾਕਾਲੀ ਦਾ ਦੇਣ ਜਾ ਰਹੇ ਹਾਂ। ਔਰ ਇਸ ਯੰਤਰ ਦੇ ਨਾਲ ਚਾਹੇ ਕੋਈ ਵੱਡਾ ਤਾਂਤਰਿਕ, ਕੋਈ ਵੱਡਾ ਬਾਬਾ ਜਿਹਨੇ ਕੋਈ ਵੀ ਵਿੱਦਿਆ ਕੀਤੀ ਹੋਵੇ, ਜਿਹਨੇ ਭੇਜੀ ਹੋਵੇ, ਤਾਂ ਦੋਸਤੋ ਤੁਸੀਂ ਇਸ ਯੰਤਰ ਨੂੰ ਲੈ ਕੇ ਇਸ ਯੰਤਰ ਨੂੰ ਬਣਾ ਲਿਓ। ਯੰਤਰ ਨੂੰ ਬਣਾ ਕੇ, ਇਸ ਯੰਤਰ ਦੀਆਂ ਵਿਧੀਆਂ ਬਹੁਤ ਸਾਰੀਆਂ ਆ, ਪਰ ਮੈਂ ਤੁਹਾਨੂੰ ਇੱਥੇ ਇੱਕ ਵਿਧੀ ਹੀ ਦੱਸਾਂਗਾ, ਕਿਉਂਕਿ ਵੀਡੀਓ ਬਹੁਤ ਲੰਬੀ ਹੋ ਜਾਣੀ ਜੇ ਮੈਂ ਵਿਧੀਆਂ ਇਹਦੇ ਬਾਰੇ ਦੱਸਣ ਲੱਗ ਪਿਆ।
ਬਹੁਤ ਸੌਖਾ ਤੇ ਸਰਲ ਜਿਹਾ ਤੁਹਾਨੂੰ ਜਿਹੜਾ ਯੰਤਰ ਦੀ ਵਿਧੀ ਦੱਸੂੰਗਾ। ਯੰਤਰ ਨੂੰ ਬਣਾ ਕੇ ਕਿੱਦਾਂ ਉਹਨੂੰ ਤੁਸੀਂ ਘਰ ਦੇ ਵਿੱਚ ਇਸਤੇਮਾਲ ਕਰ ਸਕਦੇ ਹੋ, ਕਿੱਥੇ ਰੱਖ ਕੇ ਜਿਹੜਾ ਤੁਸੀਂ ਜਾਦੂ ਟੂਣੇ ਤੋਂ ਬਚ ਸਕਦੇ ਹੋ। ਸੋ ਦੋਸਤੋ, ਤੁਸੀਂ ਜਿੱਦਾਂ ਦੇਖਿਆ ਹੋਏਗਾ, ਕੋਈ ਵੀ ਤੁਹਾਡਾ ਆਸ-ਪਾਸ ਦਾ ਕੋਈ ਤੁਹਾਡੇ ਤੋਂ ਸੜਦਾ ਹੋਊਗਾ ਜਾਂ ਕੋਈ ਰਿਸ਼ਤੇਦਾਰ ਟੱਬਰ ਦੇ ਵਿੱਚੋਂ, ਕੋਈ ਸ਼ਰੀਕੇ ਦੇ ਵਿੱਚੋਂ ਕੋਈ ਐਸਾ ਕੋਈ ਵਿਅਕਤੀ ਹੋਏਗਾ ਹੋਏਗਾ ਜਿਹੜਾ ਤੁਹਾਨੂੰ ਦੇਖ ਕੇ ਖੁਸ਼ ਨਹੀਂ ਹੁੰਦਾ ਹੋਏਗਾ। ਸੋ ਦੋਸਤੋ, ਇਸ ਟਾਈਮ ਦੇ ਵਿੱਚ ਕੋਈ ਨਹੀਂ ਪਤਾ ਚੱਲਦਾ ਕਿ ਕਿਹੜਾ ਦੁਸ਼ਮਣ ਕਦੋਂ ਪੈਦਾ ਹੋ ਗਿਆ। ਗੁਪਤ ਸ਼ਤਰੂ, ਗੁਪਤ ਦੁਸ਼ਮਣ ਬਹੁਤ ਪੈਦਾ ਹੋ ਜਾਂਦੇ ਆ, ਜਿਨ੍ਹਾਂ ਦਾ ਕੋਈ ਪਤਾ ਹੀ ਨਹੀਂ ਲੱਗਦਾ ਕਿਹੜਾ ਕਿੱਥੋਂ ਜਾਗ ਪਿਆ। ਸੋ ਵੱਧਦੀ ਤਰੱਕੀ ਦੇਖ ਕੇ ਕਿਸੇ ਨੂੰ ਕੋਈ ਵੀ ਖੁਸ਼ ਨਹੀਂ ਹੁੰਦਾ, ਸਗੋਂ ਉਹਦੇ ਉੱਤੇ ਪੂਰੇ ਕੰਮ ਹੀ ਭੇਜਦੇ ਆ। ਸੋ ਆਪਾਂ ਇਹਨਾਂ ਨੂੰ ਕਰਨਾ ਕਿੱਦਾਂ ਹੈ? ਸੋ ਤੁਸੀਂ ਕੀ ਕਰਨਾ, ਇੱਕ ਭੋਜ ਪੱਤਰ ਦਾ ਕਾਗਜ਼, ਜਿਹੜਾ ਭੋਜ ਪੱਤਰ ਹੁੰਦਾ ਉਹ ਕਿਤੋਂ ਵੀ ਪੂਜਾ ਵਾਲੀ ਸਮੱਗਰੀ ਤੋਂ ਮਿਲ ਜਾਂਦਾ, ਜਿੱਥੋਂ ਪੂਜਾ ਦੀ ਸਮੱਗਰੀ ਮਿਲਦੀ, ਭੋਜ ਪੱਤਰ ਲੈ ਲੈਣਾ, ਠੀਕ ਹੈ। ਭੋਜ ਪੱਤਰ ਦੇ ਉੱਤੇ ਇਹ ਜਿਹੜਾ ਯੰਤਰ ਸਾਹਮਣੇ ਤੁਹਾਡਾ ਸਕਰੀਨ ਤੇ ਚੱਲ ਰਿਹਾ, ਇਸ ਯੰਤਰ ਦੇ ਖਾਨੇ ਤੁਸੀਂ ਦੇਖ ਲਓ ਜਿੰਨੇ ਬਣੇ ਹੋ, ਉਸੇ ਤਰੀਕੇ ਦੇ ਨਾਲ ਤੁਸੀਂ ਖਾਨੇ ਬਣਾ ਲੈਣੇ ਆ, ਠੀਕ ਹੈ। ਖਾਨੇ ਬਣਾ ਕੇ ਜਿਸ ਤਰ੍ਹਾਂ ਇਹਦੇ ਵਿੱਚ ਇਹ ਯੰਤਰ ਹਿੰਦੀ ਦੇ ਵਿੱਚ ਲਿਖਿਆ, ਕਿਉਂ ਕਰਕੇ ਇਹਨੂੰ ਅਸੀਂ ਹਿੰਦੀ ਵਿੱਚ ਹੀ ਰੱਖਣਾ ਹੈ, ਕਿਉਂ ਕਰਕੇ ਜੇ ਇਹਨੂੰ ਆਪਾਂ ਭਾਸ਼ਾ 'ਚ ਬਦਲਦੇ ਸੀ ਆਪਾਂ ਉਹ ਮੰਤਰਾਂ ਦੀ ਹੇਰ ਫੇਰ ਹੋ ਜਾਣੀ ਸੀ। ਇਸ ਕਰਕੇ ਜਿਸ ਤਰੀਕੇ ਨਾਲ ਜੋ ਯੰਤਰ ਹੈ ਉਹਨੂੰ ਉਸੇ ਤਰੀਕੇ ਨਾਲ ਚਲਾਉਣ ਲਈ ਤੁਹਾਨੂੰ ਦੱਸਣ ਜਾ ਰਿਹਾ। ਯੰਤਰ ਜਿੱਦਾਂ ਲਿਖਿਆ ਹੋਇਆ ਇਸੇ ਤਰ੍ਹਾਂ ਤੁਸੀਂ ਕਰੀਮ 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 ਸਾਰਾ ਖਾਨਿਆਂ ਦੇ ਵਿੱਚ ਲਿਖ ਲੈਣਾ। ਮਾਤਾ ਕਾਲੀ ਦਾ ਇਹ ਬੀਜ ਮੰਤਰ ਹੈ। ਸੋ ਇਹਦੇ ਚਾਰ ਕੋਨਿਆਂ ਦੇ ਵਿੱਚ ਜਿਹੜੇ ਤ੍ਰਿਕੋਣ ਬਣਾ, ਜਿਹੜੇ ਕੋਨਿਆਂ ਦੇ ਵਿੱਚ ਗੋਲੇ ਬਣਾ ਕੇ ਓਮ ਲਿਖ ਲੈਣਾ ਤੁਸੀਂ ਚਾਰੇ ਖੂੰਜਿਆਂ 'ਚ, ਠੀਕ ਹੈ। ਇਹ ਤੁਹਾਡੇ ਘਰ ਦਾ ਜਿਹੜਾ ਜਿੰਨਾ ਵੀ ਤੁਹਾਡਾ ਘਰ ਦਾ ਵਾਸਤੂ ਉਹ ਵੀ ਠੀਕ ਕਰ ਦੇਗੀ, ਔਰ ਜਿੰਨਾ ਵੀ ਘਰ ਦੇ ਵਿੱਚ ਕੋਈ ਖਲੇਰਾ ਪਿਆ ਹੋਊਗਾ ਇੱਧਰ ਉੱਧਰਲਾ ਸਾਰਾ ਉਹ ਠੀਕ ਹੋ ਜਾਏਗਾ। ਸੋ ਇਸ ਯੰਤਰ ਨੂੰ ਤੁਸੀਂ ਲਾਲ ਪੈਨ ਦੇ ਨਾਲ ਭੋਜ ਪੱਤਰ 'ਤੇ ਬਣਾ ਕੇ ਇਹਦੇ ਵਿੱਚ ਤੁਸੀਂ ਕੀ ਕਰਨਾ, ਇੱਕ ਮੁੱਠੀ ਕਾਲੇ ਮਾਂਹ ਲੈ ਲੈਣੇ ਆ, ਠੀਕ ਹੈ। ਇਸ ਯੰਤਰ ਨੂੰ ਬਣਾਉਣ ਤੋਂ ਬਾਅਦ ਸ਼ਨੀਵਾਰ ਵਾਲੇ ਦਿਨ ਕਰਨਾ ਇਹ ਕੰਮ, ਠੀਕ ਹੈ। ਸ਼ਨੀਵਾਰ ਸਵੇਰੇ ਕਰ ਲਓ। ਇੱਕ ਮੁੱਠੀ ਕਾਲੇ ਮਾਂਹ ਦੇ ਪਾ ਦੇਣੇ, ਕਾਲੇ ਕੱਪੜੇ ਦੇ ਵਿੱਚ ਲਪੇਟ ਕੇ, ਠੀਕ ਹੈ, ਕਾਲੇ ਕੱਪੜੇ ਦੇ ਵਿੱਚ ਲਪੇਟ ਕੇ ਘਰ ਦੇ ਵਿੱਚ ਕਿਤੇ ਵੀ ਰੱਖ ਦਿਓ, ਜਿੱਥੇ ਮਹਾਮਾਈ ਦੀ ਪੂਜਾ ਹੁੰਦੀ ਹੋਵੇ, ਜਿੱਥੇ ਨਾ ਵੀ ਕਿਸੇ ਦੀ ਵੀ ਪੂਜਾ ਕਰਦੇ ਹੋ। ਇਹ ਜਿਹੜੀ ਪੋਟਲੀ ਹੈ ਇਹਦੇ ਵਿੱਚ ਯੰਤਰ ਪਾ ਕੇ ਉੱਥੇ ਰੱਖ ਦਿਓ, ਤੁਹਾਡੇ ਘਰ ਦੀ ਜਿੰਨੀ ਵੀ ਨੈਗੇਟਿਵ ਐਨਰਜੀ ਸਾਰੀ ਦੂਰ ਹੋ ਜਾਏਗੀ। ਜੇ ਕੋਸ਼ਿਸ਼ ਕਰਿਓ, ਜੇ ਪੂਜਾ ਤਾਂ ਨਹੀਂ ਵੀ ਹੈਗਾ ਤਾਂ ਘਰ ਦੇ ਮੁੱਖ ਦਰਵਾਜ਼ੇ 'ਤੇ ਬੰਨ੍ਹ ਦਿਓ, ਤਾਂ ਦੇਖਿਓ ਤੁਹਾਡੇ ਘਰ ਦੇ ਵਿੱਚੋਂ ਜਿੰਨੀ ਵੀ ਕੋਈ ਨੈਗੇਟਿਵ ਐਨਰਜੀ, ਜਿੰਨਾ ਵੀ ਕੀਤਾ ਕਰਾਇਆ, ਸਾਰਾ ਸਫਾਇਆ ਹੋ ਜਾਏਗਾ ਮਹਾਂਕਾਲੀ ਦੇ ਨਾਮ ਦੇ ਨਾਲ। ਤੋ ਦੋਸਤੋ, ਜਦੋਂ ਤੁਹਾਡਾ ਇਹ ਕੰਮ ਪੂਰਾ ਹੋ ਗਿਆ ਤਾਂ ਇਸ ਯੰਤਰ ਨੂੰ ਤੁਸੀਂ ਉਤਾਰ ਕੇ ਦੁਬਾਰਾ ਬਣਾ ਲੈਣਾ। ਠੀਕ ਹੈ ਦੋਸਤੋ, ਇਹੀ ਵੀਡੀਓ ਸੀ। ਜੇ ਚੰਗੀ ਲੱਗੀ ਹੈ ਤੇ ਲਾਈਕ, comment, ਸ਼ੇਅਰ ਕਰ ਦੇਣਾ। ਜੈ ਪੀਰਾਂ ਦੀ, ਜੈ ਮਸਤਾਂ ਦੀ, ਮਾਲਕ ਭਲੀ ਕਰੇ।